ਭਾਰਤ ਪਾਕਿਸਤਾਨ ਸਰਹੱਦੀ ਨੇੜੇ ਦੇ ਇਲਾਕਿਆਂ 'ਚ ਮੁੜ ਖੁੱਲ੍ਹੇ ਸਕੂਲ। ਪਿਛਲੇ ਇੱਕ ਹਫ਼ਤੇ ਤੋਂ ਭਾਰਤ ਪਾਕਿਸਤਾਨ ਵਿਚਕਾਰ ਜੰਗ ਦੇ ਮਾਹੌਲ ਕਾਰਨ ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਸਨ, ਪਰ ਹੁਣ ਹਾਲਾਤ ਸੁਧਰਨ ਤੋਂ ਬਾਅਦ ਪ੍ਰਸ਼ਾਸਨ ਨੇ ਬੁੱਧਵਾਰ 14 ਮਈ 2025 ਤੋਂ ਸਕੂਲ ਖੋਲ੍ਹਣ ਦਾ ਫੈਸਲਾ ਕੀਤਾ। ਅੱਜ ਜਦੋਂ ਸਕੂਲ ਖੁੱਲ੍ਹੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਸਾਫ਼ ਦਿਖਾਈ ਦਿੰਦੀ ਸੀ। ਬੱਚੇ ਘਰੋਂ ਨਿਕਲ ਕੇ ਸਕੂਲ ਜਾਂਦੇ ਹੋਏ ਬੜੇ ਉਤਸ਼ਾਹ ਨਾਲ ਵੇਖੇ ਗਏ। ਜਦੋਂ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਤੋਂ ਹੀ ਉਹ ਘਰ ਬੈਠ ਕੇ ਆਨਲਾਈਨ ਪੜ੍ਹਾਈ ਕਰ ਰਹੇ ਸਨ, ਪਰ ਆਨਲਾਈਨ ਕਲਾਸਾਂ 'ਚ ਉਹ ਸਭ ਕੁਝ ਸਮਝ ਨਹੀਂ ਸੀ ਪੈਂਦਾ ਜੋ ਸਕੂਲ 'ਚ ਅਧਿਆਪਿਕਾ ਸਮਝਾਉਂਦੇ ਨੇ। ਇੱਕ ਬੱਚੇ ਨੇ ਕਿਹਾ, ਸਕੂਲ ਖੁੱਲ੍ਹਣ ਨਾਲ ਅਸੀਂ ਖੁਸ਼ ਹਾਂ ਕਿਉਂਕਿ ਹੁਣ ਅਸੀਂ ਸਿੱਧੇ ਅਧਿਆਪਿਕਾ ਕੋਲੋਂ ਸਵਾਲ ਪੁੱਛ ਸਕਦੇ ਹਾਂ ਅਤੇ ਪੜ੍ਹਾਈ ਵਧੀਆ ਤਰੀਕੇ ਨਾਲ ਕਰ ਸਕਾਂਗੇ। ਬੱਚਿਆਂ ਨੇ ਪ੍ਰਸ਼ਾਸਨ ਦੇ ਇਹ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਸਕੂਲ ਖੋਲ੍ਹਣ ਦਾ ਸਹੀ ਸਮਾਂ ਸੀ। ਦੂਜੇ ਪਾਸੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜੰਗ ਦੇ ਮਾਹੌਲ ਕਾਰਨ ਸਕੂਲ ਬੰਦ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੋ ਰਹੀ ਸੀ, ਪਰ ਆਨਲਾਈਨ ਪੜ੍ਹਾਈ ਦਾ ਉਹ ਪ੍ਰਭਾਵ ਨਹੀਂ ਸੀ ਜੋ ਸਕੂਲ 'ਚ ਆ ਕੇ ਹੁੰਦਾ। ਪ੍ਰਿੰਸੀਪਲ ਨੇ ਕਿਹਾ ਕਿ ਹੁਣ ਹਾਲਾਤ ਠੀਕ ਹੋਣ ਤੇ ਪ੍ਰਸ਼ਾਸਨ ਨੇ ਸਕੂਲ ਖੋਲ੍ਹਣ ਦਾ ਸ਼ਾਨਦਾਰ ਫੈਸਲਾ ਲਿਆ। ਇਸ ਨਾਲ ਬੱਚਿਆਂ ਦੀ ਪੜ੍ਹਾਈ ਵਾਪਸ ਪਟੜੀ ਤੇ ਆਵੇਗੀ ਤੇ ਉਹਨਾਂ ਦਾ ਮਨੋਬਲ ਵੀ ਵਧੇਗਾ।
Jot Singh, DAV public school.
ਕਿਹੜੇ ਸਕੂਲੇ ਪੜ੍ਹਦੇ ਹੋ? ਕਿੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ?
ਇੱਕ ਹਫ਼ਤਾ ਹੋ ਗਿਆ ਤਕਰੀਬਨ।
ਇੱਕ ਹਫ਼ਤਾ ਆ ਗਿਆ। ਸਕੂਲ ਕਿਉਂ ਬੰਦ ਹੋ ਗਏ ਸੀ?
ਸਕੂਲ ਇਹਦੇ ਕਰਕੇ, ਲੜਾਈ ਕਰਕੇ।
ਅੱਛਾ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਲਾਹ ਕਰੋ, ਸਾਡੀ ਪੜ੍ਹਾਈ ਸ਼ੁਰੂ ਕਰੋ।
ਹਾਂਜੀ।
ਪੂਰੀ ਲਾਈਨ ਬੋਲਦੇ ਨਾ। ਸਰਕਾਰ ਤੋਂ ਕੀ ਮੰਗ ਕਰਦੇ ਹੋ? ਬੋਲਦੇ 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 ਤਾਂ ਸਰਕਾਰ ਤੋਂ ਹੀ ਮੰਗ ਕਰਨੇ ਆ।
ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਸਕੂਲ ਹੁਣ ਸਾਡੇ ਜਾਰੀ ਰਹਿਣ ਅਤੇ ਇਸ ਮਹੀਨਾ ਲੱਗਿਆ ਬਸ।
ਠੀਕ।
ਰਾਘਵ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
ਮਲਵਾਲ।
ਕਿੰਨੀ ਦੇਰ ਹੋ ਗਈ ਸਕੂਲ ਬੰਦ ਹੋਏ ਦੇ?
ਹੋਈ ਹੈ, ਹਫ਼ਤਾ ਕਰ ਹੋਈ ਆ।
ਹੋ ਗਿਆ। ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਇਹੀ ਮੰਗ ਕਰਦੇ ਆ, ਪੜ੍ਹਾਈ ਹੋਣੀ ਚਾਹੀਦੀ, ਪਰ ਅੱਗੇ ਦੇਖੋ।
ਠੀਕ ਹੈ, ਸਕੂਲ ਕਿਉਂ ਬੰਦ ਹੋਏ ਸੀ?
ਉਹ ਬੋਲਦੇ ਫਾਇਰਿੰਗ ਹੋ ਰਹੀ ਹੈ।
ਅੱਛਾ।
ਹਾਂਜੀ।
ਮੈਂ ਮੀਨਮ ਸ਼ਿਖਾ, ਪ੍ਰਿੰਸੀਪਲ, ਸ਼ਹੀਦ Makhan Singh Government Girl Senior Secondary School, Pathankot ਤੋਂ ਬੋਲ ਰਹੀ ਹਾਂ। ਪਿਛਲੇ ਹਫਤੇ ਤੋਂ ਲਗਭਗ ਸਕੂਲ ਬੰਦ ਸੀਗੇ, ਕਿਉਂਕਿ ਇੰਡੋ ਪਾਕ ਦੇ ਯੁੱਧ ਕਰਕੇ ਸ਼ਹਿਰ ਵਾਸੀਆਂ ਦੀ ਅਤੇ ਬੱਚਿਆਂ ਦੀ ਸੁਰੱਖਿਆ ਦੇ ਕਰਕੇ ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਸੀਗੇ ਅਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਫਿਰ ਤੋਂ ਸਕੂਲ ਲੱਗੇ ਹੈ ਅਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ DC ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
ਭਾਰਤ ਪਾਕਿਸਤਾਨ ਸਰਹੱਦੀ ਨੇੜੇ ਦੇ ਇਲਾਕਿਆਂ 'ਚ ਮੁੜ ਖੁੱਲ੍ਹੇ ਸਕੂਲ। ਪਿਛਲੇ ਇੱਕ ਹਫ਼ਤੇ ਤੋਂ ਭਾਰਤ ਪਾਕਿਸਤਾਨ ਵਿਚਕਾਰ ਜੰਗ ਦੇ ਮਾਹੌਲ ਕਾਰਨ ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਸਨ, ਪਰ ਹੁਣ ਹਾਲਾਤ ਸੁਧਰਨ ਤੋਂ ਬਾਅਦ ਪ੍ਰਸ਼ਾਸਨ ਨੇ ਬੁੱਧਵਾਰ 14 ਮਈ 2025 ਤੋਂ ਸਕੂਲ ਖੋਲ੍ਹਣ ਦਾ ਫੈਸਲਾ ਕੀਤਾ। ਅੱਜ ਜਦੋਂ ਸਕੂਲ ਖੁੱਲ੍ਹੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਸਾਫ਼ ਦਿਖਾਈ ਦਿੰਦੀ ਸੀ। ਬੱਚੇ ਘਰੋਂ ਨਿਕਲ ਕੇ ਸਕੂਲ ਜਾਂਦੇ ਹੋਏ ਬੜੇ ਉਤਸ਼ਾਹ ਨਾਲ ਵੇਖੇ ਗਏ। ਜਦੋਂ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਤੋਂ ਹੀ ਉਹ ਘਰ ਬੈਠ ਕੇ ਆਨਲਾਈਨ ਪੜ੍ਹਾਈ ਕਰ ਰਹੇ ਸਨ, ਪਰ ਆਨਲਾਈਨ ਕਲਾਸਾਂ 'ਚ ਉਹ ਸਭ ਕੁਝ ਸਮਝ ਨਹੀਂ ਸੀ ਪੈਂਦਾ ਜੋ ਸਕੂਲ 'ਚ ਅਧਿਆਪਿਕਾ ਸਮਝਾਉਂਦੇ ਨੇ। ਇੱਕ ਬੱਚੇ ਨੇ ਕਿਹਾ, ਸਕੂਲ ਖੁੱਲ੍ਹਣ ਨਾਲ ਅਸੀਂ ਖੁਸ਼ ਹਾਂ ਕਿਉਂਕਿ ਹੁਣ ਅਸੀਂ ਸਿੱਧੇ ਅਧਿਆਪਿਕਾ ਕੋਲੋਂ ਸਵਾਲ ਪੁੱਛ ਸਕਦੇ ਹਾਂ ਅਤੇ ਪੜ੍ਹਾਈ ਵਧੀਆ ਤਰੀਕੇ ਨਾਲ ਕਰ ਸਕਾਂਗੇ। ਬੱਚਿਆਂ ਨੇ ਪ੍ਰਸ਼ਾਸਨ ਦੇ ਇਹ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਸਕੂਲ ਖੋਲ੍ਹਣ ਦਾ ਸਹੀ ਸਮਾਂ ਸੀ। ਦੂਜੇ ਪਾਸੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜੰਗ ਦੇ ਮਾਹੌਲ ਕਾਰਨ ਸਕੂਲ ਬੰਦ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੋ ਰਹੀ ਸੀ, ਪਰ ਆਨਲਾਈਨ ਪੜ੍ਹਾਈ ਦਾ ਉਹ ਪ੍ਰਭਾਵ ਨਹੀਂ ਸੀ ਜੋ ਸਕੂਲ 'ਚ ਆ ਕੇ ਹੁੰਦਾ। ਪ੍ਰਿੰਸੀਪਲ ਨੇ ਕਿਹਾ ਕਿ ਹੁਣ ਹਾਲਾਤ ਠੀਕ ਹੋਣ ਤੇ ਪ੍ਰਸ਼ਾਸਨ ਨੇ ਸਕੂਲ ਖੋਲ੍ਹਣ ਦਾ ਸ਼ਾਨਦਾਰ ਫੈਸਲਾ ਲਿਆ। ਇਸ ਨਾਲ ਬੱਚਿਆਂ ਦੀ ਪੜ੍ਹਾਈ ਵਾਪਸ ਪਟੜੀ ਤੇ ਆਵੇਗੀ ਤੇ ਉਹਨਾਂ ਦਾ ਮਨੋਬਲ ਵੀ ਵਧੇਗਾ।
ਜੋਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
DAV public school.
ਕਿੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ?
ਇੱਕ ਹਫ਼ਤਾ ਹੋ ਗਿਆ ਤਕਰੀਬਨ।
ਇੱਕ ਹਫ਼ਤਾ ਹੋ ਗਿਆ। ਸਕੂਲ ਕਿਉਂ ਬੰਦ ਹੋ ਗਏ ਸੀ?
ਸਕੂਲ ਇਹਦੇ ਕਰਕੇ, ਲੜਾਈ ਕਰਕੇ।
ਅੱਛਾ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਲਾਹ ਕਰੋ, ਸਾਡੀ ਪੜ੍ਹਾਈ ਸ਼ੁਰੂ ਕਰੋ।
ਹਾਂਜੀ।
ਪੂਰੀ ਲਾਈਨ ਬੋਲਦੇ ਨਾ। ਸਰਕਾਰ ਤੋਂ ਕੀ ਮੰਗ ਕਰਦੇ ਹੋ? ਬੋਲਦੇ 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 ਨਾ, ਸਰਕਾਰ ਤੋਂ ਮੰਗ ਕਰਨੇ ਆ।
ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਸਕੂਲ ਹੁਣ ਸਾਡੇ ਜਾਰੀ ਰਹਿਣ ਅਤੇ ਇਸ ਮਹੀਨਾ ਲੱਗਿਆ ਬਸ।
ਰਾਘਵ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
ਮਲਵਾਲ।
ਕਿੰਨੀ ਦੇਰ ਹੋ ਗਈ ਸਕੂਲ ਬੰਦ ਹੋਏ ਦੇ?
ਹੋਈ ਹੈ, ਹਫ਼ਤਾ ਕਰ ਹੋਈ ਹੈ।
ਹੋ ਗਿਆ। ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਇਹੀ ਮੰਗ ਕਰਦੇ ਆ, ਪੜ੍ਹਾਈ ਹੋਣੀ ਚਾਹੀਦੀ, ਪਰ ਅੱਗੇ ਦੇਖੋ।
ਠੀਕ ਹੈ, ਸਕੂਲ ਕਿਉਂ ਬੰਦ ਹੋਏ ਸੀ?
ਉਹ ਬੋਲਦੇ ਫਾਇਰਿੰਗ ਹੋ ਰਹੀ ਹੈ।
ਅੱਛਾ।
ਹਾਂਜੀ ਹਾਂਜੀ।
ਮੈਂ ਮੀਨਮ ਸ਼ਿਖਾ, ਪ੍ਰਿੰਸੀਪਲ, ਸ਼ਹੀਦ Makhan Singh Government Girl Senior Secondary School Pathankot ਤੋਂ ਬੋਲ ਰਹੀ ਹਾਂ। ਪਿਛਲੇ ਹਫਤੇ ਤੋਂ ਲਗਭਗ ਸਕੂਲ ਬੰਦ ਸੀਗੇ, ਕਿਉਂਕਿ ਇੰਡੋ ਪਾਕ ਦੇ ਯੁੱਧ ਕਰਕੇ ਸ਼ਹਿਰ ਵਾਸੀਆਂ ਦੀ ਅਤੇ ਬੱਚਿਆਂ ਦੀ ਸੁਰੱਖਿਆ ਦੇ ਕਰਕੇ ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਸੀਗੇ ਅਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਫਿਰ ਤੋਂ ਸਕੂਲ ਲੱਗੇ ਹੈ ਅਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ DC ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
ਭਾਰਤ ਪਾਕਿਸਤਾਨ ਸਰਹੱਦੀ ਨੇੜੇ ਦੇ ਇਲਾਕਿਆਂ 'ਚ ਮੁੜ ਖੁੱਲ੍ਹੇ ਸਕੂਲ। ਪਿਛਲੇ ਇੱਕ ਹਫ਼ਤੇ ਤੋਂ ਭਾਰਤ ਪਾਕਿਸਤਾਨ ਵਿਚਕਾਰ ਜੰਗ ਦੇ ਮਾਹੌਲ ਕਾਰਨ ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਸਨ, ਪਰ ਹੁਣ ਹਾਲਾਤ ਸੁਧਰਨ ਤੋਂ ਬਾਅਦ ਪ੍ਰਸ਼ਾਸਨ ਨੇ ਬੁੱਧਵਾਰ 14 ਮਈ 2025 ਤੋਂ ਸਕੂਲ ਖੋਲ੍ਹਣ ਦਾ ਫੈਸਲਾ ਕੀਤਾ। ਅੱਜ ਜਦੋਂ ਸਕੂਲ ਖੁੱਲ੍ਹੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਸਾਫ਼ ਦਿਖਾਈ ਦਿੰਦੀ ਸੀ। ਬੱਚੇ ਘਰੋਂ ਨਿਕਲ ਕੇ ਸਕੂਲ ਜਾਂਦੇ ਹੋਏ ਬੜੇ ਉਤਸ਼ਾਹ ਨਾਲ ਵੇਖੇ ਗਏ। ਜਦੋਂ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਤੋਂ ਹੀ ਉਹ ਘਰ ਬੈਠ ਕੇ ਆਨਲਾਈਨ ਪੜ੍ਹਾਈ ਕਰ ਰਹੇ ਸਨ, ਪਰ ਆਨਲਾਈਨ ਕਲਾਸਾਂ 'ਚ ਉਹ ਸਭ ਕੁਝ ਸਮਝ ਨਹੀਂ ਸੀ ਪੈਂਦਾ ਜੋ ਸਕੂਲ 'ਚ ਅਧਿਆਪਿਕਾ ਸਮਝਾਉਂਦੇ ਨੇ। ਇੱਕ ਬੱਚੇ ਨੇ ਕਿਹਾ, ਸਕੂਲ ਖੁੱਲ੍ਹਣ ਨਾਲ ਅਸੀਂ ਖੁਸ਼ ਹਾਂ, ਕਿਉਂਕਿ ਹੁਣ ਅਸੀਂ ਸਿੱਧੇ ਅਧਿਆਪਿਕਾ ਕੋਲੋਂ ਸਵਾਲ ਪੁੱਛ ਸਕਦੇ ਹਾਂ ਅਤੇ ਪੜ੍ਹਾਈ ਵਧੀਆ ਤਰੀਕੇ ਨਾਲ ਕਰ ਸਕਾਂਗੇ। ਬੱਚਿਆਂ ਨੇ ਪ੍ਰਸ਼ਾਸਨ ਦੇ ਇਹ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਸਕੂਲ ਖੋਲ੍ਹਣ ਦਾ ਸਹੀ ਸਮਾਂ ਸੀ। ਦੂਜੇ ਪਾਸੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜੰਗ ਦੇ ਮਾਹੌਲ ਕਾਰਨ ਸਕੂਲ ਬੰਦ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੋ ਰਹੀ ਸੀ, ਪਰ ਆਨਲਾਈਨ ਪੜ੍ਹਾਈ ਦਾ ਉਹ ਪ੍ਰਭਾਵ ਨਹੀਂ ਸੀ ਜੋ ਸਕੂਲ 'ਚ ਆ ਕੇ ਹੁੰਦਾ। ਪ੍ਰਿੰਸੀਪਲ ਨੇ ਕਿਹਾ ਕਿ ਹੁਣ ਹਾਲਾਤ ਠੀਕ ਹੋਣ ਤੇ ਪ੍ਰਸ਼ਾਸਨ ਨੇ ਸਕੂਲ ਖੋਲ੍ਹਣ ਦਾ ਸ਼ਾਨਦਾਰ ਫੈਸਲਾ ਲਿਆ। ਇਸ ਨਾਲ ਬੱਚਿਆਂ ਦੀ ਪੜ੍ਹਾਈ ਵਾਪਸ ਪਟੜੀ ਤੇ ਆਵੇਗੀ ਤੇ ਉਹਨਾਂ ਦਾ ਮਨੋਬਲ ਵੀ ਵਧੇਗਾ।
ਜੋਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
DAV public school.
ਕਿੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ?
ਇੱਕ ਹਫ਼ਤਾ ਹੋ ਗਿਆ ਤਕਰੀਬਨ।
ਇੱਕ ਹਫ਼ਤਾ ਆ ਗਿਆ। ਸਕੂਲ ਕਿਉਂ ਬੰਦ ਹੋ ਗਏ ਸੀ?
ਸਕੂਲ ਇਹਦੇ ਕਰਕੇ, ਲੜਾਈ ਕਰਕੇ।
ਅੱਛਾ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਲਾਹ ਕਰੋ, ਸਾਡੀ ਪੜ੍ਹਾਈ ਸ਼ੁਰੂ ਕਰੋ।
ਹਾਂਜੀ।
ਪੂਰੀ ਲਾਈਨ ਬੋਲਦੇ ਨਾ। ਸਰਕਾਰ ਤੋਂ ਕੀ ਮੰਗ ਕਰਦੇ ਹੋ? ਬੋਲਦੇ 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 ਤਾਂ ਸਰਕਾਰ ਤੋਂ ਮੰਗ ਕਰਨੇ ਆ।
ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਸਕੂਲ ਹੁਣ ਸਾਡੇ ਜਾਰੀ ਰਹਿਣ ਅਤੇ ਇਸ ਮਹੀਨਾ ਲੱਗਿਆ ਬਸ।
ਰਾਘਵ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
ਮਲਵਾਲ।
ਕਿੰਨੀ ਦੇਰ ਹੋ ਗਈ ਸਕੂਲ ਬੰਦ ਹੋਏ ਦੇ?
ਹੋਈ ਹੈ, ਹਫ਼ਤਾ ਕਰ ਹੋਈ ਹੈ।
ਹੋ ਗਿਆ। ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਇਹੀ ਮੰਗ ਕਰਦੇ ਆ, ਪੜ੍ਹਾਈ ਹੋਣੀ ਚਾਹੀਦੀ, ਪਰ ਅੱਗੇ ਦੇਖੋ।
ਠੀਕ ਹੈ, ਸਕੂਲ ਕਿਉਂ ਬੰਦ ਹੋਏ ਸੀ?
ਉਹ ਬੋਲਦੇ ਫਾਇਰਿੰਗ ਹੋ ਰਹੀ ਹੈ।
ਅੱਛਾ।
ਹਾਂਜੀ ਹਾਂਜੀ।
ਮੈਂ ਮੀਨਮ ਸ਼ਿਖਾ, ਪ੍ਰਿੰਸੀਪਲ, ਸ਼ਹੀਦ Makhan Singh Government Girl Senior Secondary School, Pathankot ਤੋਂ ਬੋਲ ਰਹੀ ਹਾਂ। ਪਿਛਲੇ ਹਫਤੇ ਤੋਂ ਲਗਭਗ ਸਕੂਲ ਬੰਦ ਸੀਗੇ, ਕਿਉਂਕਿ ਇੰਡੋ ਪਾਕ ਦੇ ਯੁੱਧ ਕਰਕੇ ਸ਼ਹਿਰ ਵਾਸੀਆਂ ਦੀ ਅਤੇ ਬੱਚਿਆਂ ਦੀ ਸੁਰੱਖਿਆ ਦੇ ਕਰਕੇ ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਸੀਗੇ ਅਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਫਿਰ ਤੋਂ ਸਕੂਲ ਲੱਗੇ ਹੈ ਅਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ DC ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।
ਭਾਰਤ ਪਾਕਿਸਤਾਨ ਸਰਹੱਦੀ ਨੇੜੇ ਦੇ ਇਲਾਕਿਆਂ 'ਚ ਮੁੜ ਖੁੱਲ੍ਹੇ ਸਕੂਲ। ਪਿਛਲੇ ਇੱਕ ਹਫ਼ਤੇ ਤੋਂ ਭਾਰਤ ਪਾਕਿਸਤਾਨ ਵਿਚਕਾਰ ਜੰਗ ਦੇ ਮਾਹੌਲ ਕਾਰਨ ਜ਼ਿਲ੍ਹੇ ਦੇ ਸਾਰੇ ਸਕੂਲ ਬੰਦ ਸਨ, ਪਰ ਹੁਣ ਹਾਲਾਤ ਸੁਧਰਨ ਤੋਂ ਬਾਅਦ ਪ੍ਰਸ਼ਾਸਨ ਨੇ ਬੁੱਧਵਾਰ 14 ਮਈ 2025 ਤੋਂ ਸਕੂਲ ਖੋਲ੍ਹਣ ਦਾ ਫੈਸਲਾ ਕੀਤਾ। ਅੱਜ ਜਦੋਂ ਸਕੂਲ ਖੁੱਲ੍ਹੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਦੀ ਲਹਿਰ ਸਾਫ਼ ਦਿਖਾਈ ਦਿੰਦੀ ਸੀ। ਬੱਚੇ ਘਰੋਂ ਨਿਕਲ ਕੇ ਸਕੂਲ ਜਾਂਦੇ ਹੋਏ ਬੜੇ ਉਤਸ਼ਾਹ ਨਾਲ ਵੇਖੇ ਗਏ। ਜਦੋਂ ਸਕੂਲੀ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਹਫ਼ਤੇ ਤੋਂ ਹੀ ਉਹ ਘਰ ਬੈਠ ਕੇ ਆਨਲਾਈਨ ਪੜ੍ਹਾਈ ਕਰ ਰਹੇ ਸਨ, ਪਰ ਆਨਲਾਈਨ ਕਲਾਸਾਂ 'ਚ ਉਹ ਸਭ ਕੁਝ ਸਮਝ ਨਹੀਂ ਸੀ ਪੈਂਦਾ ਜੋ ਸਕੂਲ 'ਚ ਅਧਿਆਪਿਕਾ ਸਮਝਾਉਂਦੇ ਨੇ। ਇੱਕ ਬੱਚੇ ਨੇ ਕਿਹਾ, ਸਕੂਲ ਖੁੱਲ੍ਹਣ ਨਾਲ ਅਸੀਂ ਖੁਸ਼ ਹਾਂ ਕਿਉਂਕਿ ਹੁਣ ਅਸੀਂ ਸਿੱਧੇ ਅਧਿਆਪਿਕਾ ਕੋਲੋਂ ਸਵਾਲ ਪੁੱਛ ਸਕਦੇ ਹਾਂ ਅਤੇ ਪੜ੍ਹਾਈ ਵਧੀਆ ਤਰੀਕੇ ਨਾਲ ਕਰ ਸਕਾਂਗੇ। ਬੱਚਿਆਂ ਨੇ ਪ੍ਰਸ਼ਾਸਨ ਦੇ ਇਹ ਫੈਸਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਹ ਸਕੂਲ ਖੋਲ੍ਹਣ ਦਾ ਸਹੀ ਸਮਾਂ ਸੀ। ਦੂਜੇ ਪਾਸੇ ਜਦੋਂ ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤਾਂ ਉਹਨਾਂ ਨੇ ਦੱਸਿਆ ਕਿ ਜੰਗ ਦੇ ਮਾਹੌਲ ਕਾਰਨ ਸਕੂਲ ਬੰਦ ਹੋਣ ਨਾਲ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੋ ਰਹੀ ਸੀ, ਪਰ ਆਨਲਾਈਨ ਪੜ੍ਹਾਈ ਦਾ ਉਹ ਪ੍ਰਭਾਵ ਨਹੀਂ ਸੀ ਜੋ ਸਕੂਲ 'ਚ ਆ ਕੇ ਹੁੰਦਾ। ਪ੍ਰਿੰਸੀਪਲ ਨੇ ਕਿਹਾ ਕਿ ਹੁਣ ਹਾਲਾਤ ਠੀਕ ਹੋਣ ਤੇ ਪ੍ਰਸ਼ਾਸਨ ਨੇ ਸਕੂਲ ਖੋਲ੍ਹਣ ਦਾ ਸ਼ਾਨਦਾਰ ਫੈਸਲਾ ਲਿਆ। ਇਸ ਨਾਲ ਬੱਚਿਆਂ ਦੀ ਪੜ੍ਹਾਈ ਵਾਪਸ ਪਟੜੀ ਤੇ ਆਵੇਗੀ ਤੇ ਉਹਨਾਂ ਦਾ ਮਨੋਬਲ ਵੀ ਵਧੇਗਾ।
Jot Singh.
ਕਿਹੜੇ ਸਕੂਲੇ ਪੜ੍ਹਦੇ ਹੋ?
DAV public school.
ਕਿੰਨੇ ਦਿਨਾਂ ਬਾਅਦ ਸਕੂਲ ਜਾ ਰਹੇ ਹੋ?
ਇੱਕ ਹਫ਼ਤਾ ਹੋ ਗਿਆ ਤਕਰੀਬਨ।
ਹਫ਼ਤਾ ਹੋ ਗਿਆ। ਸਕੂਲ ਕਿਉਂ ਬੰਦ ਹੋ ਗਏ ਸੀ?
ਸਕੂਲ ਇਹਦੇ ਕਰਕੇ, ਲੜਾਈ ਕਰਕੇ।
ਅੱਛਾ, ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਸਲਾਹ ਕਰੋ, ਸਾਡੀ ਪੜ੍ਹਾਈ ਸ਼ੁਰੂ ਕਰੋ।
ਹਾਂਜੀ।
ਪੂਰੀ ਲਾਈਨ ਬੋਲਦੇ ਨਾ। ਸਰਕਾਰ ਤੋਂ ਕੀ ਮੰਗ ਕਰਦੇ ਹੋ? ਬੋਲਦੇ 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 ਨਾ, ਸਰਕਾਰ ਤੋਂ ਮੰਗ ਕਰਨੇ ਆ।
ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਸਕੂਲ ਹੁਣ ਸਾਡੇ ਜਾਰੀ ਰਹਿਣ ਤੇ ਇਸ ਮਹੀਨਾ ਲੱਗਿਆ ਬਸ।
ਰਾਘਵ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
ਮਲਵਾਲ।
ਕਿੰਨੀ ਦੇਰ ਹੋ ਗਈ ਸਕੂਲ ਬੰਦ ਹੋਏ ਦੇ?
ਹੋਈ ਹੈ, ਹਫ਼ਤਾ ਕਰ ਹੋਈ ਹੈ।
ਹੋ ਗਿਆ। ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਇਹੀ ਮੰਗ ਕਰਦੇ ਆ, ਪੜ੍ਹਾਈ ਹੋਣੀ ਚਾਹੀਦੀ, ਪਰ ਅੱਗੇ ਦੇਖੋ।
ਠੀਕ ਹੈ, ਸਕੂਲ ਕਿਉਂ ਬੰਦ ਹੋਏ ਸੀ?
ਉਹ ਬੋਲਦੇ ਫਾਇਰਿੰਗ ਹੋ ਰਹੀ ਹੈ।
ਅੱਛਾ।
ਹਾਂਜੀ ਹਾਂਜੀ।
ਮੈਂ ਮੀਨਮ ਸ਼ਿਖਾ, ਪ੍ਰਿੰਸੀਪਲ, ਸ਼ਹੀਦ Makhan Singh Government Girl Senior Secondary School Pathankot ਤੋਂ ਬੋਲ ਰਹੀ ਹਾਂ। ਪਿਛਲੇ ਹਫਤੇ ਤੋਂ ਲਗਭਗ ਸਕੂਲ ਬੰਦ ਸੀਗੇ, ਕਿਉਂਕਿ ਇੰਡੋ ਪਾਕ ਦੇ ਯੁੱਧ ਕਰਕੇ ਸ਼ਹਿਰ ਵਾਸੀਆਂ ਦੀ ਅਤੇ ਬੱਚਿਆਂ ਦੀ ਸੁਰੱਖਿਆ ਦੇ ਕਰਕੇ ਸਰਕਾਰ ਨੇ ਸਕੂਲ ਬੰਦ ਕਰ ਦਿੱਤੇ ਸੀਗੇ ਅਤੇ ਅੱਜ ਫਿਰ ਤੋਂ ਸਕੂਲ ਲੱਗੇ ਹੈ। ਬੱਚਿਆਂ ਦੀ ਸਟਰੈਂਥ ਲਗਭਗ ਠੀਕ ਹੀ ਹੈ, 70 ਤੋਂ 80% ਤੱਕ ਹੈਗੀ ਹੈ। ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਫਿਰ ਤੋਂ ਸਕੂਲ ਲੱਗੇ ਹੈ ਅਤੇ ਹਾਲਾਤ ਸੁਖਾਲੇ ਹੋਏ ਹੈ। ਅਸੀਂ ਬਾਕੀ ਵੀ ਮਾਪਿਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਬੱਚੇ ਅਜੇ ਘਰ ਬੈਠੇ ਆ, ਸਕੂਲ ਨਹੀਂ ਗਏ, ਉਹਨਾਂ ਨੂੰ ਵੀ ਸਕੂਲ ਭੇਜੋ, ਕਿਉਂਕਿ ਸਰਕਾਰ ਨੇ ਔਰ ਮਾਨਯੋਗ DC ਸਾਹਿਬ ਜੀ ਨੇ ਸਾਰੇ ਹਾਲਾਤ ਦੇਖਦੇ ਹੋਏ ਹੀ ਸਕੂਲ ਦੁਬਾਰਾ ਖੋਲ੍ਹਣ ਦੇ ਆਦੇਸ਼ ਦਿੱਤੇ ਹੈ। ਧੰਨਵਾਦ। ਜੈ ਹਿੰਦ, ਜੈ ਭਾਰਤ।